ਸਤਿ ਸ਼੍ਰੀ ਅਕਾਲ ਮਿੱਤਰੋ ਸਾਰਿਆਂ ਨੂੰ, ਅੱਜ ਦੀ ਵੀਡੀਓ 'ਚ ਤੁਹਾਡਾ ਸਵਾਗਤ ਹੈ। ਅੱਜ ਦੀ ਵੀਡੀਓ ਦੇ ਵਿੱਚ ਆਪਾਂ ਤਿੰਨ ਗੱਡੀਆਂ ਲੈ ਕੇ ਆਏਗੇ, ਇੱਕ ਸਵਿਫਟ ਆ, ਇੱਕ ਆਲਟੋ ਆ ਤੇ ਇੱਕ ਰਿਟਜ਼। ਸਭ ਤੋਂ ਪਹਿਲਾਂ ਗੱਲ ਕਰਦੇ ਹਾਂ PB 13 Sangrur ਦੇ ਨੰਬਰ ਦੀ ਸਵਿਫਟ ਦੀ, ਤੇ ਰੇਟ ਬਿਲਕੁਲ ਜਾਇਜ਼ ਰਹੂ। ਬਾਈ ਕੰਡੀਸ਼ਨ ਦਿਖਾ ਦੇ ਗੱਡੀ ਦੀ, ਸਾਫ਼ ਸੁਥਰੀ ਹੈ ਜੀ, 14 ਮਾਡਲ ਹੈ। ਲਓ ਜੀ, ਕੰਡੀਸ਼ਨ ਦੇਖ ਲਓ, ਕੋਈ ਵੀ ਸਕ੍ਰੈਚ ਨਹੀਂ, ਕੋਈ ਵੀ ਡੈਂਟ ਪੈਂਟ ਨਹੀਂ, ਕੋਈ ਮਤਲਬ ਕਿ ਖਰਚਾ ਹੈ ਨਹੀਂ। ਟਾਇਰ ਵੀ ਚੰਗੇ ਨੇ, ਵਿੱਚੋਂ ਦਿਖਾ ਦੇ ਵੀਰੇ, 14 ਮਾਡਲ ਆ, ਸ਼ੀਸ਼ੇ ਨਾਲ ਦੇ ਮਿਲਣਗੇ, ਮਿਊਜ਼ਿਕ ਸਿਸਟਮ LCD ਵਗੈਰਾ ਲੱਗੀ ਹੋਈ ਹੈ, VDI model ਆ, ਸਾਰੀ ਗੱਡੀ ਪਾਵਰ ਆ, ਸੈਂਟਰ ਲੌਕ ਆ ਜੀ। ਲਓ ਜੀ, ਕੋਈ ਕੰਮ ਖਰਚਾ ਨਹੀਂ, ਇੱਕ ਸਕ੍ਰੈਚ ਵੀ ਨਹੀਂ ਹੈਗਾ ਗੱਡੀ ਤੇ, ਘਰੇਲੂ ਗੱਡੀ ਆ ਤੇ ਚੱਲੀ ਹੋਈ ਹੈ ਇਹ 75,200 ਕਿਲੋਮੀਟਰ। PB 13 Sangrur ਦਾ ਨੰਬਰ ਹੈ, ਕੰਡੀਸ਼ਨ ਸਾਫ ਸੁਥਰੀ ਆ। ਬਾਈ ਆਹ ਸਾਈਡ ਤੋਂ ਵੀ ਦਿਖਾ ਦੇ ਇੱਕ ਵਾਰ, ਇੱਕ ਵਾਰ ਨਾ ਵੀਰੇ ਸਾਰੀ ਗੱਡੀ ਦਿਖਾ ਕੇ ਚਾਰੇ ਪਾਸਿਓਂ ਇਹਦਾ ਮੀਟਰ ਜ਼ਰੂਰ ਦਿਖਾ ਦੀ ਆਪਣੇ ਵੀਰਾਂ ਨੂੰ ਵੀ ਇਹ ਕਿੰਨਾ ਚੱਲੀ ਹੋਈ ਆ। ਲਓ ਜੀ, ਚੱਲੀ ਹੋਈ ਦੇਖ ਲਓ ਵੀਰੇ ਇੱਕ ਵਾਰ, ਮੀਟਰ ਦਿਖਾ ਦੇ ਵੀਰੇ, ਤੇ ਨਾਲ ਹੁੰਦੇ ਐਵਰੇਜ ਦੱਸਦੀ ਆ। ਟੌਪ ਮਾਡਲ ਆ VDI। ਲਓ ਜੀ, ਕਿੰਨਾ ਚੱਲਿਆ? 74 ਕਿ 75? 75,400 ਹਨਾ, 75,400 ਚੱਲੀ ਹੋਈ ਆ, ਸਾਫ ਸੁਥਰੀ ਗੱਡੀ ਆ। ਦੂਸਰੇ ਨੰਬਰ ਤੇ ਆ ਗਈ ਆਲਟੋ, 9/10 ਮਾਡਲ ਆ ਤੇ ਰੇਟ ਬਿਲਕੁਲ ਜਾਇਜ਼ ਰਹੂ। 2323 ਵੀਰੇ ਦਾ ਨੰਬਰ ਆ, HR number ਦੀ ਗੱਡੀ ਆ, NOC ਤੁਹਾਨੂੰ ਮਿਲ ਜੂਗੀ ਗੱਡੀ ਦੀ। ਕੰਡੀਸ਼ਨ ਪੰਜਾਬ ਦੀ NOC, ਇਹਦੀ ਕੰਡੀਸ਼ਨ ਦਿਖਾ ਦੇ ਵੀਰੇ, ਟਾਇਰ ਦਿਖਾ ਦੇ ਪਹਿਲਾਂ। ਟਾਇਰ JK ਦੇ ਨੇ, ਬਿਲਕੁਲ ਨਵੇਂ ਟਾਇਰ ਨੇ ਤੇ ਸਾਫ ਸੁਥਰੀ ਆ, ਹਲਕੇ ਫੁਲਕੇ ਸਕ੍ਰੈਚ ਤਾਂ ਹੈਗੇ ਨੇ, ਸੀਟ ਕਵਰ ਨਵੇਂ ਮਿਲਣਗੇ, ਮੀਟਰ ਨਵੇਂ ਨੇ 10 ਮਾਡਲ ਦੇ, 9/10 ਮਾਡਲ ਆ ਜੀ ਇਹ, NOC Punjab ਦੀ ਆ, ਮਿਊਜ਼ਿਕ ਸਿਸਟਮ, AC, heater ਸਾਰਾ ਕੁਛ ਗੱਡੀ ਦਾ ਚੱਲਦਾ ਗਾ। LXI ਹੈ ਜੀ ਇਹ, LXI model Alto 9/10। ਆਹ ਸਾਈਡ ਤੋਂ ਵੀ ਬਈ ਕੰਡੀਸ਼ਨ ਦਿਖਾ ਦੇ ਗੱਡੀ ਦੀ, ਕੋਈ ਤੁਹਾਡਾ ਕੰਮ ਖਰਚਾ ਨਹੀਂ ਗੱਡੀ ਤੇ ਹੈਗਾ, ਟਾਇਰ ਨਵੇਂ ਨੇ। ਲਓ ਜੀ, ਅੰਦਰੋਂ ਇੱਧਰੋਂ ਦਿਖਾ ਦੇ ਬਈ ਇੱਕ ਵਾਰ। ਹਲਕੀ ਫੁਲਕੀ ਟੱਚਿੰਗ ਜ਼ਰੂਰ ਹੈਗੀ ਆ ਮਾਡਲ ਦੇ ਹਿਸਾਬ ਨਾਲ, ਪਰ ਇਹ ਨਹੀਂ ਹੈਗਾ ਵੀਰੇ ਇੰਜਣ ਦੇ ਗੇਅਰਾਂ ਦੇ ਵਿੱਚ ਕੋਈ ਪ੍ਰੋਬਲਮ ਹੋਊ ਜਾਂ AC ਨਹੀਂ ਚੱਲਦਾ ਹੋਣਾ, ਉਹ ਚੀਜ਼ ਦੀ ਆਪਣੀ ਗਾਰੰਟੀ ਹੋਊ। ਇੱਕ ਵਾਰ ਤੁਹਾਨੂੰ ਇਹਦਾ ਇੰਜਣ ਵੀ ਦਿਖਾ ਦਿੰਦੇ ਆ ਖੋਲ੍ਹ ਕੇ। ਲੈ ਬਈ ਇੰਜਣ ਦਿਖਾ ਦੇ, ਇੱਧਰ ਲੌਕ ਖੋਲ੍ਹਣ ਵਾਲਾ। ਤੇ ਗੱਡੀ ਸਾਫ ਸੁਥਰੀ ਮਿਲੂ, ਇੰਜਣ ਦੀ ਗਾਰੰਟੀ ਹੋਊਗੀ, AC ਚੱਲਦਾ ਮਿਲੂਗਾ। ਤੇ ਲੈ ਬਾਈ ਇੱਕ ਵਾਰ ਇੰਜਣ ਦਿਖਾ ਦੇ, ਸੁੱਕਾ ਇੰਜਣ ਆ ਜੀ, ਬੈਟਰੀ ਐਕਸਾਈਡ ਦੀ ਆ, ਕੰਮ ਖਰਚਾ ਕੋਈ ਨਹੀਂ, ਕੰਡੀਸ਼ਨ ਸਾਫ ਸੁਥਰੀ ਆ। ਉਸ ਤੋਂ ਬਾਅਦ ਤੁਹਾਡੇ ਲਈ ਲੈ ਕੇ ਆ ਗਏ ਰਿਟਜ਼, ਰਿਟਜ਼ ਵੀ ਗੱਡੀ ਤੁਹਾਨੂੰ ਦਿਖਾ ਦਿੰਦੇ ਆ ਜੀ। ਲਓ ਜੀ ਮਿੱਤਰੋ, ਉਸ ਤੋਂ ਬਾਅਦ ਆਪਾਂ ਰਿਟਜ਼ ਲੈ ਕੇ ਆ ਗਏ, ਸ਼ੀਸ਼ੇ ਨਾਲ ਦੇ ਮਿਲਣਗੇ, 11 ਮਾਡਲ ਦੇ, ਰੇਟ ਆਲਟੋ ਨਾਲੋਂ ਵੀ ਘੱਟ ਹੋਊਗਾ। HR number ਆ, NOC ਜਿੱਥੋਂ ਦੀ ਪੰਜਾਬ ਦੀ ਕਹੋਗੇ ਉਹ ਮਿਲ ਜੂਗੀ। ਇੰਜਨ ਗੇਅਰਾਂ ਦੀ ਓਕੇ ਆ, ਅਪੋਲੋ ਦੇ ਟਾਇਰ ਨੇ, 45 ਪੈਸੇ ਟਾਇਰਾਂ ਦੀ ਕੰਡੀਸ਼ਨ ਪਈ ਆ, ਸ਼ੀਸ਼ੇ ਸਾਰੇ ਨਾਲ ਦੇ ਨੇ। ਬਾਈ ਦਿਖਾ ਦੇ, ਕੋਈ ਇਹਦਾ ਮੇਜਰ ਐਕਸੀਡੈਂਟ ਜਾਂ ਕੋਈ ਕੰਮ ਖਰਚਾ ਨਹੀਂ ਹੈਗਾ ਗੱਡੀ ਦਾ। ਲਓ ਜੀ, ਬੰਪਰ ਜ਼ਰੂਰ ਹਲਕੇ ਫੁਲਕੇ ਟੱਚਿੰਗ ਹੈਗੇ ਨੇ, ਤੇ ਮੀਟਰ ਦਿਖਾ ਦੇ, ਚੱਲੀ ਬਹੁਤ ਘੱਟ ਹੋਈ ਆ, ਸਾਫ਼ ਸੁਥਰੀ ਆ ਜੀ। ਲੈ ਵੀਰੇ, ਏਸੀ ਚੱਲਦਾ ਹੈਗਾ, ਹੀਟਰ ਚੱਲਦਾ ਗੱਡੀ ਦਾ ਤੇ ਹਲਕੇ ਫੁਲਕੇ ਸੀਟ ਕਵਰ ਵਗੈਰਾ ਪੈਣਗੇ। VDI model ਆ, ਪਾਵਰ ਸ਼ੀਸ਼ੇ ਚੱਲਦੇ ਨੇ। ਚਾਬੀ ਸੌਰੀ ਉੱਧਰ ਰਹਿ ਗਈ ਤਾਂ ਕਰਕੇ, ਬਾਕੀ ਚੱਲਦਾ ਸਾਰਾ ਕੁਝ, ਸੈਂਟਰ ਲੌਕ ਆ ਜੀ, ਕੋਈ ਇਦਾਂ ਦੀ ਇਹ ਨਹੀਂ, ਤਸੱਲੀ ਵਾਲੀ ਗੱਡੀ ਆ। ਬੈਕ ਸਾਈਡ ਤੋਂ VDI ਦਿਖਾ ਦੇ ਵੀਰੇ। ਰਿਟਜ਼ ਜੇ ਕਿਸੇ ਵੀਰ ਨੇ ਖਰੀਦਣੀ ਆ, 11 ਮਾਡਲ, ਸ਼ੀਸ਼ੇ ਫਰੰਟ ਦਾ, ਬੈਕਲਾ, ਮਗਰਲਾ, ਮੂਹਰਲਾ ਸਾਰੇ ਨਾਲ ਦੇ ਮਿਲਣਗੇ। 11 ਮਾਡਲ ਦੇ ਵਿੱਚ NOC ਜਿੱਥੋਂ ਦੀ ਕਹੋਗੇ ਉਹ ਮਿਲ ਜੂਗੀ। ਤੇ ਜੇ ਕੋਈ ਆਪਣਾ ਚੈਨਲ YouTube subscribe ਕਰਕੇ ਆਊਗਾ, ਉਹਦਾ ਮਾਣ ਤਾਨ ਕੀਤਾ ਜਾਊ, ਉਹਨੂੰ 95,000 ਦੀ ਇਹ ਗੱਡੀ ਲੱਗ ਜੂਗੀ। ਅਲਟੋ ਵੀ ਨਹੀਂ ਇਹ ਰੇਟ 'ਚ ਦਿੰਦੇ। ਤੇ ਇੰਸਟਾ ਪੇਜ ਨੂੰ ਜਿਹੜਾ ਬਾਈ ਫੋਲੋ ਕਰਕੇ ਆਊ, ਨਾਲ YouTube page ਨੂੰ ਸਬਸਕ੍ਰਾਈਬ ਕਰਕੇ ਆਊ ਤੇ ਫੇਸਬੁੱਕ ਪੇਜ ਨੂੰ ਫੋਲੋ ਕਰਕੇ ਆਊ, ਤੇ ਜੇ ਕਿਸੇ ਵੀਰ ਨੇ ਵਧੀਆ ਵੀਡੀਓ ਆਪਣੀ ਸ਼ੇਅਰ ਕੀਤੀ ਹੋਊ 500 400 ਬੰਦੇ ਨੂੰ, ਆਪਾਂ ਉਹਦਾ ਮਾਣ ਤਾਨ ਅਲੱਗ ਤੋਂ ਕਰਾਂਗੇ। ਇਹ ਉਹਨਾਂ ਲਈ ਰੇਟ ਆ 95,000 ਰਿਟਜ਼ ਦਾ। ਦੇਖੋ ਜੀ, ਆਲਟੋ ਦਾ ਰੇਟ ਵੀ ਘੱਟ ਦੇ ਦਾਂਗੇ ਤੇ ਜਿਹੜੇ ਬਾਈ ਫੋਲੋ ਕਰਕੇ ਆਉਂਦੇ ਨੇ ਉਹਨਾਂ ਦਾ ਮਾਣ ਤਾਨ ਕਰਦੇ ਰਹਾਂਗੇ। ਤੇ ਇਦਾਂ ਦਾ ਪੇਜ ਦੇਖਣ ਲਈ ਫੋਲੋ ਜ਼ਰੂਰ ਕਰ ਲਿਓ। ਧੰਨਵਾਦ ਜੀ।